ਅੱਜ ਆਪਾਂ ਫਿਰ ਤੁਹਾਡੇ ਵਾਸਤੇ ਇੱਕ ਨਵੀਂ video ਲੈ ਕੇ ਆਏ ਹਾਂ ਆਪਣੇ YouTube channel New Taj Designer ਤੇ। ਤੇ ਆਪਾਂ ਅੱਜ ਤੁਹਾਨੂੰ ਕੁਝ ਸੂਟ ਦਿਖਾਵਾਂਗੇ ਔਰ ਜੇ ਕਿਸੇ ਵੀ ਕਸਟਮਰ ਨੂੰ ਪਸੰਦ ਆਉਂਦਾ ਹੈ ਤਾਂ ਉਹ ਖਰੀਦ ਸਕਦਾ। ਇਹ ਵਾਲਾ ਸੂਟ ਹੈ ਜੀ ਇੱਕ ਹਜ਼ਾਰ ਪੰਜਾਹ ਦੀ ਰੇਂਜ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਇਹ ਵੀ ਸੂਟ ਇੱਕ ਸੌ ਪੰਜਾਹ ਦੀ ਰੇਂਜ, ਦੇਖੋ ਤੁਸੀਂ ਕਿੰਨਾ ਹੈਵੀ ਵਰਕ ਆ। ਤੇ ਤੁਹਾਨੂੰ ਹੋਰ ਸੂਟ ਵੀ ਦਿਖਾਉਣੇ ਆਪਾਂ। ਇਹ ਦੇਖੋ ਕਿੰਨਾ ਵਧੀਆ ਵਰਕ ਹੈ ਜੀ ਇਸ ਤੇ। ਇਹ ਓਨਲੀ ਨੌ ਸੌ ਰੁਪਏ। ਇਹ ਜਿਹੜਾ ਸੂਟ ਹੈ ਜੀ, ਇਹ ਹੈਗਾ ਜੀ ਸੱਤ ਸੌ ਰੁਪਏ, ਪਰ ਦੁਪੱਟਾ ਨਹੀਂ ਇਹਦੇ ਨਾਲ। ਇਹ ਵਾਲਾ ਸੂਟ ਹੈ ਜੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ, ਦੁਪੱਟਾ ਬਹੁਤ ਫੈਂਸੀ ਇਹਦੇ ਨਾਲ, ਦਿਖਾਉਂਦੇ ਤੁਹਾਨੂੰ। ਆਹ ਦੇਖੋ ਦੁਪੱਟਾ ਇਸ ਨਾਲ, ਚਾਰੇ ਪਾਸੇ ਲੇਸ ਲੱਗੀ ਹੋਈ ਆ। ਓਨਲੀ ਹਜ਼ਾਰ ਰੁਪਏ 'ਚ ਇਹ ਦੇ ਦੇਵਾਂਗੇ। ਇਹ ਵਾਲਾ ਸੂਟ ਆਪਾਂ ਦੇਵਾਂਗੇ ਤੁਹਾਨੂੰ ਜੀ ਸ਼ਿਮਰ 'ਚ ਨੌ ਸੌ ਰੁਪਏ ਰੇਂਜ ਦੀ ਰੇਂਜ ਵਿੱਚ, ਬਹੁਤ ਹੀ ਪਿਆਰਾ ਕਲਰ, ਹੈਵੀ ਦੁਪੱਟਾ ਨਾਲ, ਓਨਲੀ ਨੌ ਸੌ ਰੁਪਏ ਦੀ ਰੇਂਜ। ਇਹ ਵਾਲਾ ਸੂਟ ਆ ਜੀ ਇੱਕ ਹਜ਼ਾਰ ਪੰਜਾਹ ਦੀ ਰੇਂਜ ਦੇ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸੂਟ ਆ, ਹੈਵੀ ਦੁਪੱਟਾ ਇਹਦੇ ਨਾਲ। ਇਹ ਬਨਾਰਸੀ ਸੂਟ ਹੈ ਜੀ, ਇਹ ਵੀ ਤੁਹਾਨੂੰ ਆਪਾਂ ਦੇ ਦਾਂਗੇ ਨੌ ਸੌ ਦੀ ਰੇਂਜ ਦੇ ਵਿੱਚ, ਦੁਪੱਟਾ ਨਾਲ, ਬਹੁਤ ਸੋਹਣਾ ਸੂਟ ਇਹ ਵੀ। ਇਹ ਵੀ ਬਨਾਰਸੀ ਸੂਟ ਹੈ ਜੀ, ਬਹੁਤ ਵਧੀਆ, ਇਹ ਵੀ ਤੁਹਾਨੂੰ ਨੌ ਸੌ ਰੁਪਏ ਦੀ ਰੇਂਜ ਵਿੱਚ ਦੇ ਦਾਂਗੇ ਆਪਾਂ। ਇਹ ਸੂਟ ਵੀ ਬਨਾਰਸੀ ਸੂਟ ਹੈ ਜੀ, ਨੌ ਸੌ ਰੁਪਏ ਦੀ ਰੇਂਜ। ਨੈਕ ਦੀ ਕਢਾਈ ਦੇਖੋ ਕਿੰਨੀ ਵਧੀਆ, ਨਾਲ ਦੁਪੱਟਾ, ਨੌਂ ਸੌ ਰੁਪਏ ਦੀ ਰੇਂਜ ਦੇ ਵਿੱਚ। ਤੇ ਜਲਦੀ ਜਲਦੀ ਸਾਨੂੰ ਕੰਟੈਕਟ ਕਰੋ, New Taj Designer. Phone number ਆਪਣਾ eight six double nine one five one zero nine five. Thank you.